Master mobile.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਟਾਈਮ ਦਾ ਇੰਤਜ਼ਾਰ ਸੀਗਾ, ਉਹ ਟਾਈਮ ਆ ਚੁੱਕਿਆ ਹੈ ਜੀ। ਸਾਡੇ ਕਸਟਮਰ ਕਦੋਂ ਦੇ ਸਾਨੂੰ ਪੁੱਛ ਰਹੇ ਨੇ ਕਿ ਵੀਰ ਜੀ, ਤੁਸੀਂ ਸਕੀਮ ਕਦੋਂ ਲਗਾਉਣੀ ਆ? ਅਸੀਂ ਅੱਜ ਤੋਂ ਸਕੀਮ ਲਗਾਉਣ ਜਾ ਰਹੇ ਹਾਂ। ਤੁਸੀਂ ਸਾਤੋਂ ਕੋਈ ਵੀ ਸਮਾਨ ਖਰੀਦਦੇ ਹੋ ਤਾਂ ਤੁਹਾਨੂੰ ਇੱਕ ਫ੍ਰੀ 'ਚ ਕੂਪਨ ਦਿੱਤਾ ਜਾਏਗਾ ਤੇ ਉਹ ਕੂਪਨ ਦੇ ਵਿੱਚ ਅਸੀਂ 10 ਲੱਕੀ ਕਸਟਮਰ ਚੁਣਾਂਗੇ। 10 ਲੱਕੀ ਕਸਟਮਰਾਂ ਨੂੰ 10 ਇਨਾਮ ਦਿੱਤੇ ਜਾਣਗੇ, ਜਿਸ ਵਿੱਚ ਪਹਿਲਾ ਇਨਾਮ ਹੋਵੇਗਾ 32 ਇੰਚੀ LED, juicer, dinner set, heater, press, kettle ਤੇ ਹੋਰ ਕਈ ਇਨਾਮ ਹੋਣਗੇ। 10 ਇਨਾਮ ਦੇਵਾਂਗੇ ਜੀ। ਜਿਸ ਤਰ੍ਹਾਂ ਅਸੀਂ ਪਿਛਲੀ ਵਾਰ ਇਨਾਮ ਕੱਢੇ ਸੀ, ਉਸ ਤਰ੍ਹਾਂ ਹੀ ਇਸ ਵਾਰ ਇਨਾਮ ਕੱਢੇ ਜਾਣਗੇ। ਦੀਵਾਲੀ ਤੋਂ ਬਾਅਦ ਇਹ ਇਨਾਮ ਕੱਢਾਂਗੇ ਜੀ। ਪਿਛਲੀ ਵਾਰ ਵੀ ਇੱਕ ਸਿਰਫ ਕਸਟਮਰ ਜੋ ਇੱਕ ਕਵਰ ਲੈ ਕੇ ਗਿਆ ਸੀ, ਜਿਹਨੂੰ 32 ਇੰਚੀ LED ਨਿਕਲੀ ਸੀ। ਮੇਰੇ ਫਿਲਹਾਲ ਅੱਜ ਵੀ ਯਾਦ ਹੈ ਕਿ ਉਹਨਾਂ ਦਾ ਨਾਮ ਰਾਜਕੁਮਾਰ ਸੀਗਾ, 79 ਨੰਬਰ ਪਰਚੀ ਸੀ ਉਹਨਾਂ ਦੀ। ਤੇ ਇਹ ਵੀਡੀਓ ਨੂੰ ਤੁਸੀਂ ਚੱਲਦੇ ਚੱਲਦੇ ਸ਼ੇਅਰ ਕਰ ਦਿਓ, ਕਿਉਂਕਿ ਥੋੜ੍ਹੀ ਜਿਹੀ ਵੀਡੀਓ ਲੰਬੀ ਹੋ ਜਾਣੀ ਹੈ। ਠੀਕ ਹੈ ਜੀ। ਤੇ ਅਸੀਂ ਫ੍ਰੀ 'ਚ ਕੂਪਨ ਦੇਵਾਂਗੇ ਜੀ, ਪਰ ਕਈ ਕਸਟਮਰਾਂ ਨੇ ਸਾਨੂੰ ਇਹ ਕਿਹਾ ਸੀਗਾ ਕਿ ਅਸੀਂ ਸਮਾਨ ਨਹੀਂ ਲੈਣਾ ਹੈਗਾ ਤੇ ਸਾਡੇ ਪੈਸੇ ਦੇ ਕੇ, ਸਾਨੂੰ ਪੈਸੇ ਲੈ ਕੇ ਸਾਤੋਂ ਪਰਚੀ ਦਿੱਤੀ ਜਾਵੇ ਸਾਨੂੰ। ਤੇ ਇਸ ਵਾਰ ਅਸੀਂ ਕੀ ਕਰਾਂਗੇ, ਘੱਟੋ ਘੱਟ 200 ਦਾ ਤੁਹਾਨੂੰ ਸਮਾਨ ਲੈਣਾ ਪਵੇਗਾ ਤੇ ਜੇ ਤੁਸੀਂ ਸਮਾਨ ਨਹੀਂ ਲੈਣਾ ਤਾਂ 200 ਰੁਪਏ ਦੀ ਪਰਚੀ ਵੀ ਕਟਾ ਸਕਦੇ ਹੋ। ਵੈਸੇ ਤਾਂ ਅਸੀਂ ਇਹੀ ਕਹਾਂਗੇ ਕਿ ਤੁਸੀਂ ਸਮਾਨ ਹੀ ਖਰੀਦੋ, ਕਿਉਂਕਿ ਸਮਾਨ ਨਾਲ ਫ੍ਰੀ ਹੈ ਪਰਚੀ, ਠੀਕ ਆ ਜੀ। ਬਟ ਫਿਰ ਵੀ ਕੋਈ ਕਸਟਮਰ ਕਹਿੰਦਾ ਕਿ ਅਸੀਂ ਸਮਾਨ ਨਹੀਂ ਲੈਣਾ, ਤਾਂ 200 ਦੀ ਤੁਸੀਂ ਪਰਚੀ ਵੀ ਕਟਾ ਸਕਦੇ ਹੋ ਤੇ ਦੀਵਾਲੀ ਤੱਕ ਸਕੀਮ ਚੱਲੇਗੀ ਜੀ ਇਹ। ਤੇ ਆਪਣਾ ਚੈਨਲ ਹੈ ਜੀ Master Mobile Rauni, ਇੰਸਟਾਗ੍ਰਾਮ ਤੇ ਵੀ ਆ, YouTube ਤੇ ਵੀ ਆ, ਤੇ ਤੁਸੀਂ ਉਹਨੂੰ ਫੋਲੋ ਕਰ ਲਿਓ, ਠੀਕ ਆ ਜੀ। ਤੇ ਉਹ 'ਤੇ ਅਸੀਂ ਲਾਈਵ ਹੀ ਇਨਾਮ ਕੱਢਾਂਗੇ। Thank you ਜੀ।